ਇਸ ਵੀਡੀਓ ਦੇ ਵਿੱਚ ਦੋਸਤੋ ਅੱਜ ਆਪਾਂ ਤੁਹਾਨੂੰ ਸੇਲ ਵਾਲੇ ਦੋ ਜਾਨਵਰ ਦਿਖਾਉਣੇ ਆ। ਇੱਕ ਤਾਂ ਆਹ ਸਪੌਟਲੈਸ ਪੂਰੇ ਸੋਹਣੇ ਡਿਜ਼ਾਈਨ ਵਾਲੀ, ਚੰਗੇ ਕੱਦ ਕਾਠ ਵਾਲੀ, ਖੁੱਲੀ ਬਾਡੀ ਦੀ ਨੁਕਰੀ ਘੋੜੀ ਆ, ਦਿਲਸ਼ੇਰ ਕਾਕੀ ਦੀ ਧੀ, ਤੇ 8 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਇਹ ਰੌਲੀ ਵਾਲੇ ਅਰਜਨ ਤੋਂ। ਤੇ ਦੂਜੀ ਆਹ ਮਾਰਵਾੜੀ ਵਛੇਰੀ ਆ ਪੰਜ ਕਲਿਆਣੀ, ਇਹਦੇ ਚਾਰੇ ਪੈਰ ਚਿੱਟੇ ਆ, ਮੱਥੇ ਤੇ ਫੁੱਲ ਆ। ਸੋ ਇੱਕੇ ਬੰਦੇ ਕੋਲੇ ਦੋਨੇ ਜਾਨਵਰ ਸੇਲ ਆ। ਪਹਿਲਾਂ ਇਸ ਨੁਕਰੀ ਘੋੜੀ ਬਾਰੇ ਤੁਹਾਨੂੰ ਆਪਾਂ ਡਿਟੇਲ ਕਲੀਅਰ ਕਰਦੇ ਆ। ਡਿਜ਼ਾਈਨ ਇਹਦਾ ਬਹੁਤ ਜ਼ਿਆਦਾ ਸੋਹਣਾ, ਉਮਰ ਇਹਦੀ 6 ਸਾਲ ਆ ਤੇ ਕੱਦ ਇਹਦਾ ਮਿਣਤੀ ਵਾਲਾ ਪ੍ਰੋਪਰ 63 ਇੰਚ ਆ। ਮੈਂ ਖੁਦ ਆਪ ਤਸੱਲੀ ਕੀਤੀ ਆ, ਜੇ ਤੁਸੀਂ ਜਾ ਕੇ ਮਿਣੋਗੇ ਤਾਂ 63 ਪਲੱਸ ਨਿਕਲ ਸਕਦੀ ਆ, ਐ ਨਹੀਂ ਵੀ ਕੱਦ 63 ਘਟੂਗਾ। ਤੇ ਮਾਂ ਵਾਲੇ ਪਾਸਿਓਂ ਜੇ ਇਹਦੀ ਆਪਾਂ ਗੱਲ ਕਰੀਏ ਤਾਂ ਮਾਂ ਇਹਦੀ ਸੀਗੀ ਅਨਮੋਲ ਰਤਨ ਘੋੜੇ ਦੀ ਧੀ, ਜਿਹੜਾ ਬਰਗਾੜੀ ਪਿੰਡ ਆਗਾ ਅਨਮੋਲ ਰਤਨ ਘੋੜਾ, ਘੱਲਾਂ ਵਾਲੇ ਚੇਤਕ ਦਾ ਬੱਚਾ, ਸ਼ੋ ਵਿਨਰ ਘੋੜਾ, ਮਾਂ ਇਹਦੀ ਉਹਦੀ ਸੀ। ਆਪ ਇਹ ਗਰੰਟੀ ਨਾਲ ਦਿਲਸ਼ੇਰ ਕਾਕੀ ਦੀ ਬੱਚੀ ਆ, ਜਿੱਥੇ ਮਰਜ਼ੀ ਤੁਸੀਂ ਇਸ ਗੱਲ ਦੀ ਤਸੱਲੀ ਕਰ ਸਕਦੇ ਹੋ। ਬਿਲਕੁਲ ਸਪੌਟਲੈਸ ਆ, ਜਿਵੇਂ ਮਰਜ਼ੀ ਭਾਵੇਂ ਨਮਾ ਕੇ ਤਸੱਲੀ ਕਰ ਲਿਓ, ਇੱਕ ਵੀ ਤੁਹਾਨੂੰ ਇਹਦੇ ਸਪੌਟ ਭਾਲਿਆ ਨਹੀਂ ਥਿਆਉਣਾ। ਬਿੱਡ ਬਾਡੀ ਦੀ ਬਹੁਤ ਜ਼ਿਆਦਾ ਖੁੱਲੀ ਆ। ਪਹਿਲਾਂ ਇਹਨੇ ਪਿਛਲੇ ਸਾਲ ਪਹਿਲੇ ਸੂਏ ਇੱਕ ਵਛੇਰੀ ਦਿੱਤੀ ਸੀ ਲਾਸਟ ਸੂਏ, ਤੇ ਉਹ ਵੀ ਬਹੁਤ ਜ਼ਿਆਦਾ ਚੰਗੀ ਸੀਗੀ ਤੇ ਉਹ ਵੀ ਕੱਦ ਕਾਠ ਚੰਗਾ ਕਰਦੀ ਆਉਂਦੀ ਆ। ਹੁਣ ਰੌਲੀ ਵਾਲੇ ਅਰਜਨ ਤੋਂ ਇਹ 8 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਸਾਰੇ ਤੁਹਾਨੂੰ ਪ੍ਰੂਫ ਗਾਰੰਟੀਆਂ ਵਾਰੰਟੀਆਂ ਮਿਲ ਜਾਣਗੀਆਂ। ਚੰਗੀ ਬਰੀਡਿੰਗ ਵਾਲੀ ਘੋੜੀ ਆ ਦੋਸਤੋ, ਬਿਲਕੁਲ ਸਪੌਟਲੈਸ ਆ, ਸਾਊ ਸ਼ਰੀਫ ਬੜੀ ਆ, ਮਜ਼ਬੂਤ ਬੜੀ ਆ, ਅੰਗਾਂ ਪੈਰਾਂ ਦੀ ਸਾਫ਼ ਆ, ਸੁੰਬ ਸੰਬ ਬੜਾ ਮਜ਼ਬੂਤ ਤੇ ਹੈਵੀ ਲੱਗਿਆ ਵਿਆ, ਪਿੱਠ ਪੁੜਾ ਬੜਾ ਭਾਰੀ ਆ, ਲੈਂਥ ਵੀ ਚੰਗੀ ਆ, ਗਰਦਨ ਦੀ ਲੰਬਾਈ ਚੈੱਕ ਕਰੋ, ਕਿਸੇ ਪਾਸਿਓਂ ਘੋੜੀ ਮਾਰ ਨਹੀਂ ਖਾਂਦੀ। ਤੇ ਦੂਜੀ ਜਿਹੜੀ ਆ ਮਾਰਵਾੜੀ ਵਛੇਰੀ ਆ ਦੋਸਤੋ, ਇਹਦੀ ਮਾਰਕਿੰਗ ਬਹੁਤ ਜ਼ਿਆਦਾ ਸੋਹਣੀ ਆ, ਡਿਜ਼ਾਈਨ ਵੀ ਬੜਾ ਚੰਗਾ। ਇਹਦੀ ਉਮਰ ਤਕਰੀਬਨ 18 ਮਹੀਨੇ ਆ ਤੇ ਕੱਦ ਇਹਦਾ 59 ਇੰਚ ਆ। ਸੋ ਇਹ ਬੱਚੀ ਵੀ ਬਹੁਤ ਜ਼ਿਆਦਾ ਸ਼ੌਕੀਨ ਆ ਤੇ ਦੋਨੇ ਜਾਨਵਰ ਸਾਊ ਸ਼ਰੀਫ ਆ। ਜਿਵੇਂ ਮਰਜ਼ੀ ਕੋਈ ਅਣਜਾਣ ਬੰਦਾ ਖੋਲੀ ਬੰਨੀ ਜਾਵੇ, ਜਿਵੇਂ ਉਹ ਨੁਕਰੀ ਘੋੜੀ ਗੱਭਣ ਚੈੱਕ ਪਾਸ ਹੋਈ ਵੀ 8 ਮਹੀਨਿਆਂ ਦੀ ਹੋ ਗਈ ਤੇ ਐ ਨਹੀਂ ਹੈਗਾ ਵੀ ਕੌੜੂਗੀ, ਕੋਈ ਮਰਜ਼ੀ ਬੰਦਾ ਆ ਕੇ ਖੋਲੀ ਜਾਵੇ, ਜਿਵੇਂ ਮਰਜ਼ੀ ਲਈ ਫਿਰੇ। ਸਵਾਰੀ ਦੀ ਵੀ ਬਹੁਤ ਜ਼ਿਆਦਾ ਚੰਗੀ ਆ। ਤੇ ਆਹ ਵਛੇਰੀ ਦੀ ਲੈਂਥ ਲੁੰਥ ਚੈੱਕ ਕਰੋ, ਗਰਦਨ ਦੀ ਲੰਬਾਈ, ਬਰੀਕੀਆਂ ਬੜੀਆਂ ਨੇ, ਮਾਰਕਿੰਗ ਸੋਹਣੀ ਆ। ਤੇ ਇਹ ਇਹਨਾਂ ਨੇ ਬਾਈ ਲੀਲਾਂ ਵਾਲੇ ਤਾਰੀ ਤੋਂ ਖਰੀਦੀ ਸੀਗੀ ਸਾਲ ਕੁ ਪਹਿਲਾਂ, ਕੁਛ ਕੁ ਟਾਈਮ ਪਹਿਲਾਂ ਖਰੀਦੀ ਸੀ ਬੱਚੀ ਇਹ। ਇਹਦੀ ਮਾਂ ਵੀ ਬਹੁਤ ਜ਼ਿਆਦਾ ਚੰਗੀ ਘੋੜੀ ਆ। ਹੁਣ ਤੁਹਾਨੂੰ ਵੇਚਣ ਦਾ ਕਾਰਨ ਦੱਸਦਾ। ਜਾਨਵਰ ਵੇਚਣ ਦਾ ਕਾਰਨ ਇਹ ਆ ਵੀ ਬਾਈ ਜੀ ਦੀ ਹੋ ਗਈ ਡੈਥ, ਜਿਨ੍ਹਾਂ ਨੇ ਜਾਨਵਰ ਸ਼ੌਂਕ ਨਾਲ ਰੱਖੇ ਸੀਗੇ। ਆਹੀ ਦੋ ਜਾਨਵਰ ਉਹਨਾਂ ਦੇ ਕੋਲੇ ਰੱਖੇ ਵੇ ਸੀ ਤੇ ਹੁਣ ਉਹਨਾਂ ਦੇ ਬੱਚੇ ਅੱਗੇ ਹੈਗੇ ਆ ਛੋਟੇ, ਇਸ ਕਰਕੇ ਉਹਨਾਂ ਨੂੰ ਜਾਨਵਰ ਵੇਚਣੇ ਪੈ ਰਹੇ ਆ, ਘਰੇ ਕੋਈ ਸਾਂਭਣ ਵਾਲਾ ਨਹੀਂ ਹੈਗਾ। ਤੇ ਸਕਰੀਨ ਦੇ ਉੱਤੇ ਆਪਾਂ ਨੰਬਰ ਆ ਜਿਹੜਾ ਉਹਨਾਂ ਦੇ ਦੋਸਤ ਦਾ ਦੇਤਾ, Kewal Singh ਜੀ ਦਾ, ਉਹ ਤੁਹਾਡੇ ਨਾਲ ਗੱਲਬਾਤ ਕਰਨਗੇ ਇਹਨਾਂ ਜਾਨਵਰਾਂ ਬਾਰੇ। ਨੰਬਰ ਕਰ ਲਓ ਨੋਟ, 97799 00068, 00068। ਅੱਗੇ ਨੰਬਰ ਆ 9779900068। ਇਸ ਨੰਬਰ ਤੇ ਕੇਵਲ ਸਿੰਘ ਜੀ ਨਾਲ ਤੁਸੀਂ ਗੱਲ ਕਰ ਲਿਓ। ਤੇ ਏਰੀਆ ਹੈਗਾ ਇਹਨਾਂ ਦਾ ਸ਼ਾਹਕੋਟ ਦੇ ਨੇੜੇ ਪਿੰਡ ਪੈ ਜਾਂਦਾਗਾ ਬੁੱਢਣਵਾਲ, ਰੋਡ ਦੇ ਉੱਤੇ ਹੀ ਇਹਨਾਂ ਦਾ ਥੋੜਾ ਜਿਹਾ ਪਿੱਛੇ ਹਟਵਾਂ ਘਰ ਆਗਾ। ਉੱਥੇ ਜਾ ਕੇ ਤੁਸੀਂ ਦੋਨੇ ਜਾਨਵਰ ਦੇਖ ਕੇ ਖਰੀਦ ਸਕਦੇ ਹੋ। ਮਜਬੂਰੀ ਬਸ ਜਾਨਵਰ ਇਹਨਾਂ ਨੂੰ ਵੇਚਣੇ ਪੈ ਰਹੇ ਆ, ਬੜੇ ਸ਼ੌਂਕ ਨਾਲ ਜਾਨਵਰ ਰੱਖੇ ਵੇ ਸੀਗੇ। ਉਹ ਨੁਕਰੀ ਘੋੜੀ ਦੀ ਜਿਹੜੀ ਮਾਂ ਗੀ, ਉਹ ਵੀ ਇਹਨਾਂ ਦੇ ਘਰ ਹੀ ਹੁੰਦੀ ਸੀ, ਸੋ ਉਹ ਵੀ ਘੋੜੀ ਹੋਮ ਬਰੀਡ ਆ ਤੇ ਆਹ ਬੱਚੀ ਵੀ ਇਹਨਾਂ ਨੇ ਕੁਛ ਕੁ ਟਾਈਮ ਪਹਿਲਾਂ ਲਈ ਸੀ। ਸੋ ਦੋਸਤੋ, ਫੋਨ ਲਾ ਲਿਓ ਜਿਹੜਾ ਵੀ ਕੋਈ ਚਾਹਵਾਨ ਸੱਜਣ ਜਾਂ ਤਾਂ ਸੋਹਣੇ ਡਿਜ਼ਾਈਨ ਵਾਲੀ ਚੰਗੀ ਮਾਰਵਾੜੀ ਪੰਜ ਕਲਿਆਣੀ ਖਰੀਦਣਾ ਚਾਹੁੰਦਾ ਜਾਂ ਬਰੀਡਿੰਗ ਵਾਸਤੇ ਉਹ nukri ਘੋੜੀ ਦਿਲਸ਼ੇਰ ਕਾਕੀ ਦੀ ਸਪੋਟਲੈਸ ਲੈਣੀ ਆ, ਕੇਵਲ ਸਿੰਘ ਜੀ ਨੂੰ ਫੋਨ ਕਰ।